ਇੱਧਰ ਭਾਈ ਦਾ ਡਿਪਾਰਟਮੈਂਟ, ਇੱਧਰ ਦਵਿੰਦਰ ਭਾਈ ਦਾ ਏਰੀਆ। 20 ਰੁਪਏ ਦਾ ਇੱਕ ਪੀਸ ਗੁਲਾਬ ਜਾਮਨ ਦਾ ਆ, ਮੂੰਗ ਦਾਲ ਹਲਵਾ ਆ ਤੇ ਗਾਜਰ ਦਾ ਹਲਵਾ ਆ। ਹਾਂਜੀ, ਸਤਿ ਸ਼੍ਰੀ ਅਕਾਲ ਜੀ, ਗੁੱਡ ਮਾਰਨਿੰਗ, ਸਵਾਗਤ ਹੈ ਜੀ ਤੁਹਾਡਾ ਅੱਜ ਦੇ ਸਾਡੇ ਨਵੇਂ ਬਲੌਗ ਦੇ ਵਿੱਚ। ਸੋ ਅੱਜ ਥੋੜ੍ਹਾ ਜਿਹਾ ਸੀਗੇ ਬਿਜ਼ੀ, ਇਸ ਕਰਕੇ ਸਵੇਰ ਤੋਂ ਬਲੌਗ ਬਣਾ ਨਹੀਂ ਸਕੇ। ਤੇ ਅੱਜ ਹੁਣੇ ਆਪਾਂ ਆਏ ਆ ਸ਼ਹਿਰੋਂ, ਅਸੀਂ ਗਏ ਸੀ ਪੋਰਚ ਏਰੀਏ ਵਾਸਤੇ ਤੇ ਕਿਚਨ ਵਾਸਤੇ ਟਾਇਲ ਦੇਖਣ, ਤੇ ਕਿ ਉੱਥੋਂ ਆਪਾਂ ਲੈ ਕੇ ਆਏ ਆ ਮੰਜਾ, ਠੀਕ ਹੈ ਜੀ, ਧੁੱਪੇ ਧੱਪੇ ਬੈਠਣ ਨੂੰ, ਤੇ ਨਾਲੇ ਲੈ ਕੇ ਆਂਦਾ ਫਰੂਟ ਵਗੈਰਾ, ਤੇ ਸਟ੍ਰਾਬੇਰੀ ਲੈ ਕੇ ਆਇਆ ਇਸ਼ਾਨ, ਸਟ੍ਰਾਬੇਰੀ ਲੈ ਕੇ ਆਇਆ ਵਾ ਤੇ ਐਪਲ ਲੈ ਕੇ ਆਂਦੇ ਆ। ਤੇ ਹੁਣ ਲੱਗੇ ਆ ਆਪਾਂ ਆਨੰਦ ਵਾਲਿਆਂ ਦੇ ਰੁਕਣ। ਕੀ
ਚੀਚੀ।
ਕਿਹੜੀ?
Mango flavour.
ਹੈ?
Mango flavour.
ਵਿੰਗੋ ਫਲੇਵਰ ਹੈ?
ਮੈਂਗੋ।
ਮੈਂਗੋ ਫਲੇਵਰ ਕੀ ਹੁੰਦਾ ਵਾ?
ਉਹ ਜਿਹੜਾ ਮੈਂ ਚੋਰੀ ਕਰਕੇ ਲਿਆਂਦੀ।
ਦੇਖਦੇ ਆ ਹੁਣ ਆਪਾਂ, ਦੇਖਦੇ ਆ ਹੁਣ ਇਹਨੂੰ ਕੀ ਪਸੰਦ ਆਉਂਦਾ ਆ, ਤੇ ਚੱਲਦੇ ਆ, ਆਜੋ ਆਨੰਦ ਵਾਲਿਆਂ ਦੇ। ਤੇ ਸਨਮ ਵੇਟ ਕਰਦਾ, ਸਨਮ ਨੂੰ ਅਸੀਂ ਘਰੇ ਛੱਡ ਕੇ ਆਏ ਆ, ਉਹਨੂੰ ਲਾਲਚ ਦੇ ਕੇ ਆਏ ਆ ਚਾਕਲੇਟ ਦਾ। ਤੇ ਚਾਕਲੇਟ ਲੈ ਕੇ ਜਾਣੀ ਆਪਾਂ?
ਹਾਂ।
ਆ ਦੇਖ ਇਹਦਾ ਮੂੰਹ ਦੇਖ। ਤੂੰ ਖਾਣੀ? ਤੂੰ ਖਾਣੀ? ਉਹ ਗੇਅਰ ਨਾ ਪਾ ਦੇ ਭਰਾਵਾ। ਚਲੋ ਚੱਲਦੇ ਆ। ਲਓ ਜੀ, ਆ ਗਏ ਆਪਾਂ ਹੁਣ ਆਨੰਦ ਵਾਲਿਆਂ ਦੇ। ਤੇ ਇੱਥੋਂ ਦੇਖਦੇ ਆ ਹੁਣ ਕੀ ਖਾਣਾ ਵਾ। ਕੀ ਖਾਣਾ ਸ਼ਾਨ ਇੱਥੋਂ? ਹੈਂ? ਕੀ ਖਾਣਾ ਵਾ? ਲਸਣ? ਲਸਣ ਹੁਣ ਮੈਂ ਥੋੜ੍ਹੀ ਕਹਿੰਦਾ ਸੀਗਾ ਕੁਛ। ਕੀ ਆ, ਕੀ ਆ? ਚੱਲ ਦੱਸ, ਆ ਜਾ, ਆ ਜਾ। ਕੀ ਖਾਣਾ? ਇਹਦੀਆਂ ਫਰਮਾਇਸ਼ਾਂ ਦੇਖਿਓ, ਕੋਈ ਨਾ ਕੋਈ ਵੱਖਰੀ ਡਿਫਰੈਂਟ ਹੀ ਫਰਮਾਇਸ਼ ਹੋਣੀ। ਕੌਣ ਸ਼ਿਨਚੈਨ ਖਾਂਦਾ ਵਾ ਇਹ? ਮੈਨੂੰ ਤਾਂ ਪਤਾ ਨਹੀਂ ਸ਼ਿਨਚੈਨ ਖਾਂਦਾ। ਇਹ ਕੀ ਪਤਾ ਕੀ ਆ, ਮੈਨੂੰ ਤਾਂ ਪਤਾ ਵੀ ਨਹੀਂ, ਆਪ ਨਹੀਂ ਮੈਨੂੰ ਪਤਾ। ਸ਼ਿਨਚੈਨ, ਸ਼ਿਨਚੈਨ ਤਾਂ ਬੇਕਾਰ ਆ, ਵਿੰਗੇ ਜਿਹੇ ਮੂੰਹ ਵਾਲਾ ਤੂੰ ਉਹ ਵਾ। ਹੈਂ? ਹੋਰ ਕੁਛ ਖਾ ਲਾ। ਹੋਰ ਕੀ ਖਾਣਾ ਵਾ? ਚਲ ਆ ਉੱਥੋਂ ਚੀਜ਼ੀ ਲੈ ਲਾ ਕੁਛ ਨਾ ਕੁਛ। ਇੱਧਰ ਦੇਖ, ਆ ਦੇ, ਆ ਦੇ, ਇੱਧਰ ਲੇਜ਼ ਲੂਜ਼, ਇੱਧਰ ਦੇਖ ਲੈ ਕੁਛ ਨਾ ਕੁਛ। ਇੱਧਰ ਦੇਖ ਲੈ। ਜੋ ਕਿੰਡਰ ਜੋਏ ਨਹੀਂ ਲੈਣਾ ਲੂਣਾ, ਇੱਥੋਂ ਦੇਖ ਲੈ। ਆਹ ਜਿਹੜੇ ਮਖਾਣੇ ਜਿਹੇ ਲੈ ਲਾ, ਆਹ ਜਿਹੜੇ ਤੇਰੇ ਫੇਵਰੇਟ ਆ ਨਾ, ਆਹ ਲੈ ਲਾ। ਹੈਂ? ਕੀ ਉਹਨੇ ਹੁਣ ਕੋਲਡ ਡਰਿੰਕ, ਇਹਨੇ ਕੋਲਡ ਡਰਿੰਕ ਭਾਲਣੀ ਆ। ਹੈਂ? ਇਹਨੂੰ ਹੁਣ ਕੋਲਡ ਡਰਿੰਕ ਚਾਹੀਦੀ ਆ, ਕੋਲਡ ਡਰਿੰਕ ਇਹਨੇ ਮੰਗਣੀ ਆ। ਕੋਲਡ ਡਰਿੰਕ ਆਪਾਂ ਲੈ ਕੇ ਨਹੀਂ ਦੇਣੀ ਇਹਨੂੰ। ਕੋਲਡ ਡਰਿੰਕ ਬਿਲਕੁਲ ਨਹੀਂ ਲੈਣੀ, ਮੂੰਹ ਹੱਸਣਾ, ਸਮਝ ਲੱਗੀ? ਹੈਂ? ਕੀ ਲੈਣਾ ਵਾ? ਕੀ? ਦੇਖੀ ਜਾਵੇ ਇਹਦੇ ਨਖਰੇ ਨੇ, ਲੈਣਾ ਕੀ ਆ, ਲੈਣਾ ਬਾਅਦ ਵਿੱਚ। ਕੀ ਲੈ ਲਾ ਇੱਕ ਇੱਕ। ਚਲ ਆ ਜਾ, ਇੱਧਰ ਆ ਜਾ, ਇੱਧਰ ਆ। ਦੇ ਇੱਕ ਆਪਣੀ ਫੇਵਰੇਟ ਚੀਜ਼ ਆ ਪਾਪਾ ਦੀ ਤੇ ਤੇਰੀ ਇੱਕ ਫੇਵਰੇਟ ਚੀਜ਼ ਇੱਥੇ ਹੁੰਦੀ ਆ, ਉਹ ਹੈਗੇ ਆ, ਉਹ ਹੈ ਨਹੀਂ ਯਾਰ ਇੱਧਰ।
ਉਹ ਮੈਂ ਕਿਹਾ ਉਹ ਕਿੱਥੇ ਆ ਜਿਹੜੇ ਉਹ ਖੰਡ ਜੀ ਵਾਲੇ ਜਿਹੜੇ ਹੁੰਦੇ ਆ, ਉਹ ਯਾਰ ਲੱਭਦੇ ਨਹੀਂ ਮੈਨੂੰ। ਨਵੂ, ਤੈਨੂੰ ਪਤਾ ਨਾ ਫੇਵਰੇਟ ਉਹ ਜਿਹੜੇ ਫੇਵਰੇਟ ਮੇਰੇ ਮੂੰਗਫਲੀ ਆ, ਇਹ ਆਪਾਂ ਇਦਾਂ ਕੀ ਕਰਨੀ ਆ? ਉਹ ਜਿਹੜੇ ਖੰਡ ਜੀ ਵਾਲੇ ਨਹੀਂ ਹੁੰਦੇ ਆ, ਗੁੜ ਵਾਲੇ ਸ਼ੱਕਰਪਾਰੇ ਲੈਣੇ? ਰਹਿਣ ਦੇ, ਮਿੱਠਾ ਤਾਂ ਮੈਂ ਹੀ ਖਾਣਾ।
ਪਾਪਾ ਜੀ।
ਸੋ ਦੇਖਦੇ ਆਂ ਜੀ ਆਪਾਂ ਹੁਣ ਇੱਥੋਂ ਕੀ ਲੈ ਕੇ ਜਾਂਦੇ ਆ। ਸਰਮ ਲਈ ਚਾਕਲੇਟ ਲੈ ਕੇ ਜਾਣੀ ਆ, ਦੇਖਦੇ ਆ ਸਿਸਟਮ। ਆਨੰਦ ਵਾਲੇ ਦੇ ਆਪਾਂ ਆ ਗਏ ਆ।
ਪਾਪਾ ਜੀ।
ਕੀ ਦੇਖ, ਕੀ ਦੱਸਾਂ? ਇਹ ਕੀ ਆ? ਚੋਕੋ ਮੂਡ ਚਾਕਲੇਟ ਦੇ ਡੱਬੇ। ਯਾਰ ਤੈਨੂੰ ਕੋਈ ਚੱਜ ਦੀ ਚੀਜ਼ ਆਉਂਦੀ ਨਹੀਂ। ਇੱਧਰ ਆ ਦੇ ਬਿਸਕੁਟ, ਆ ਦੇ ਬੇਕਰੀ ਵਾਲੇ ਬਿਸਕੁਟ ਆ ਦੇ, ਕਿੰਨੇ ਵਧੀਆ ਵਧੀਆ ਬਿਸਕੁਟ। ਇਹਨਾਂ ਚੋਂ ਕੋਈ ਦੱਸ ਕਿਹੜਾ ਲੈਣਾ, ਦੱਸ ਇਹਨਾਂ ਚੋਂ ਕਿਹੜਾ ਲੈਣਾ, ਦੱਸ। ਦੇਖੀ ਆ, ਚੱਜ ਦੀ ਚੀਜ਼ ਥੋੜੀ ਕੋਈ ਵੀ ਲੈਣੀ ਆ। ਇਹਨਾਂ ਚੋਂ ਦੇਖ ਲਾ, ਆਹ ਦੇ, ਆਹ ਸਿੰਪਲ ਵਾਲੀ ਚਾਹ ਨਾ ਖਾਣ ਨੂੰ ਹੈਂ। ਇੱਕ ਆ ਵੀ ਆ ਉੱਦਾਂ ਦਾ, ਆ ਵੀ ਸਿੰਪਲ ਹੈਗੇ। ਦੇਖ ਲੈ ਬਾਕੀ ਕਿਹੜੇ ਖਾਣੇ ਆ। ਆਹ ਇਹ ਤਿਲ ਵਾਲੀ ਵੀ ਆ, ਆਹ ਗੁੜ ਤਿਲ ਬਿਸਕੁਟ ਆ। ਠੀਕ ਆ, ਇਹ ਦੇਖਣੇ, ਪਰ ਤਿਲ ਵਾਲੇ ਨਿਆਣਿਆਂ ਨੇ ਨਹੀਂ ਖਾਣੇ ਹਨਾ। ਸ਼ਾਨ, ਕਿਹੜੇ ਲੈਣੇ ਬਿਸਕੁਟ ਦੇਖ। ਕੀ ਤੂੰ ਯਾਰ, ਤੇਰਾ ਆਪਦਾ ਹੀ ਮੈਨੂੰ ਸਿਸਟਮ ਸਮਝ ਨਹੀਂ ਲੱਗਦਾ। ਕਿਹੜੀ ਆਈਟਮ ਕਹਿਣਾ ਤੂੰ?
ਮੈਂ ਸੋਚਦਾ ਆਪਣੇ ਬਰਥਡੇ ਤੇ।
ਆਪਣੇ ਬਰਥਡੇ, ਹਜੇ ਤੇਰਾ ਬਰਥਡੇ 2 ਮਹੀਨੇ ਬਾਅਦ ਆ।
ਹਾਂ।
ਹਾਂ, ਤੇ ਫਿਰ ਬਾਅਦ ਚ ਲਈਂ।
ਤੇ ਕੀ ਲੈਣਾ?
ਹਾਂ, ਥੱਲੇ ਵਾਲੀਆਂ ਚੋਂ ਕੱਢਣੀ, ਉੱਪਰ ਇੱਧਰ ਨਹੀਂ ਜਾਣਾ ਕਿਤੇ ਵੀ। ਭਾਲ ਵੀ ਲੈ ਲਈ ਆ? ਬਸ ਠੀਕ ਆ, ਚੱਲ ਆ ਜਾ, ਆ ਜਾ।
ਹੋਰ ਲੈਣੀ।
ਹੋਰ ਹੁਣ ਉੱਥੋਂ ਉਹ ਚੀਜ਼ੀ ਲੈ ਲਾ ਦੇ। ਕਿਹੜੇ? ਇਹ ਕਿਹੜੇ ਆ? ਅਲਸੀ ਵਾਲੇ ਬਿਸਕੁਟ।
ਚਿਪਸੂ, ਚਿਪਸੂ।
ਆ ਲੈ ਲਾ। ਹੈਂ, ਚਾਹ ਦੇ ਚਿਪਸ ਤੇਰੇ ਆ ਦੇ, ਮਖਾਣੇ ਜਿਹੇ ਲੈ ਲਿਆ ਦੇ।
ਚਿਪਸੂ, ਚਿਪਸੂ।
ਆ ਜਾ, ਆ ਜਾ। ਚਾਕਲੇਟ ਕੋਹਦੇ ਲਈ ਲੈ ਲਈ? ਉਹ ਉਹਨੇ ਵੱਡੀ ਲੈਣੀ ਆ ਨਾ। ਬੌਸ, ਇੱਕ 100 ਵਾਲੀ ਚਾਕਲੇਟ ਜਿਹੜੀ ਆਉਂਦੀ ਆ, ਉਹ ਦਿਓ। ਜਿਹੜੀ 100 ਵਾਲੀ ਨਹੀਂ, ਜਾਂ 50 ਵਾਲੀ ਦੇ ਦਿਓ। ਇੱਕ ਆ ਦੋ ਦੋ 10-10 ਵਾਲੇ ਡੇਅਰੀ ਮਿਲਕ ਵੀ ਲੈ ਆਇਓ। ਲਓ ਜੀ, ਇੱਥੋਂ ਆਪਾਂ ਹੁਣ ਲੈਣ ਲੱਗੇ ਆ ਚਾਕਲੇਟ ਵਗੈਰਾ। ਤੇ ਭਾਈ, ਦੋ 10-10 ਵਾਲੀ ਡੇਅਰੀ ਮਿਲਕ ਵੀ ਲੈ ਆਇਓ। ਇਹ ਵੀ ਲੈਣੀ ਆ, ਇੱਕ 50 ਵਾਲੀ, ਇੱਕ 50 ਵਾਲੀ ਵੀ ਚਾਹੀਦੀ ਆ। ਇਹ ਨਹੀਂ ਲੈਣੀ? ਚਲ ਇਹ ਰਹਿਣ ਦੇ, ਉਹ 50 ਵਾਲੀ ਦੇ ਦਿਓ। ਇੱਧਰ ਮਿੱਠਾ ਹੀ ਮਿੱਠਾ, ਮੇਰੀ ਫੇਵਰੇਟ ਚੀਜ਼ਾਂ ਇੱਧਰ ਸਾਰੀਆਂ ਆ। ਨਵੂ ਦੀਆਂ ਫੇਵਰੇਟ ਆ ਉਹ ਲੱਗੀਆਂ ਸਾਰੀਆਂ ਨਮਕੀਨ ਉੱਧਰ। ਮੇਰੀਆਂ ਫੇਵਰੇਟ ਆ ਦੇ ਆ, ਸਾਰਾ ਮੇਰਾ ਫੇਵਰੇਟ ਹੀ ਆ ਆਹ ਸਾਰਾ ਡਿਪਾਰਟਮੈਂਟ।
ਬੇਕਰੀ ਪ੍ਰੋਡਕਟ ਬੰਦ ਕੀਤੇ।
ਹਾਂ, ਇੱਧਰ ਸੁਣ ਲਓ ਨਵੀਂ news, latest news, bakery product ਬੰਦ ਕਰਤੇ ਆ। ਬੇਕਰੀ ਪ੍ਰੋਡਕਟ ਬੰਦ ਕਰਤੇ ਤਾਂ ਡੱਬਾ ਵੀ ਲਿਆ ਵਾ। ਅਜੇ ਬੇਕਰੀ ਪ੍ਰੋਡਕਟ ਬੰਦ ਕੀਤੇ ਆ, ਚੈੱਕ ਕਰ ਲਓ। ਕੀ ਲੈਣਾ? ਇੱਧਰ ਭਾਈ ਦਾ ਡਿਪਾਰਟਮੈਂਟ, ਇੱਧਰ ਦਵਿੰਦਰ ਭਾਈ ਦਾ ਏਰੀਆ। 20 ਰੁਪਏ ਦਾ ਇੱਕ ਪੀਸ ਗੁਲਾਬ ਜਾਮਨ ਦਾ ਆ, ਮੂੰਗ ਦਾਲ ਹਲਵਾ ਆ ਤੇ ਗਾਜਰ ਦਾ ਹਲਵਾ ਆ। ਆਹ ਏਰੀਆ ਜੱਸੇ ਭਾਈ ਦਾ ਆ, ਰਸ ਮਲਾਈ ਆ, ਦੇਖ ਲਓ ਜੀ। ਜਿਹਨੇ ਜਿਹਨੇ ਖਾਣੀ। ਖਾਣਾ ਕੁਛ, ਖਾਣਾ ਕੁਛ, ਕੀ ਖਾਣਾ ਹੈਂ? ਭੱਜ ਨਾ ਉਧਰ ਨੂੰ, ਇੱਧਰ ਹੀ ਰਹਿ। ਆਹ ਹੈਗਾ ਸਨਮ ਦਾ ਤੇ ਪਰੀ ਦਾ, ਰਾਘਵ ਦਾ ਫੇਵਰੇਟ ਚੀਜ਼ ਹਨਾ। ਤੇਰੀ ਵੀ ਫੇਵਰੇਟ ਆ, ਉਹ ਦਿਨ ਖਾਧਾ ਸੀ ਨਾ ਆਪਾਂ। ਬਸ ਕਰ, ਆ ਜਾ। ਨਿਕਲਿਆ, ਨਿਕਲਿਆ, ਨਿਕਲਿਆ। ਇੰਨਾ ਕੁਛ ਲੈ ਲਿਆ, ਹੁਣ ਚਾਕਲੇਟਾਂ ਵੀ ਲੈ ਲਈਆਂ ਵਾ, ਚਿਪਸ ਵੀ ਲੈ ਲਏ ਆ। ਇਹਨੂੰ ਜਿੰਨਾ ਕੁਛ ਮਰਜ਼ੀ ਲੈ ਦਿਓ, ਇਹਨੂੰ ਕੋਈ ਰੱਜ ਨਹੀਂ ਬਣਦਾ ਇਸ ਬੰਦੇ ਦਾ।
ਚਿਪਸ ਲੈ।
ਚਿਪਸ ਲੈ ਲੈ ਆ, ਉਹਦੇ ਲੈ ਦਿਆ।
ਗੰਦੇ ਪੀਜ਼ੇ ਪਤਾ ਨਹੀਂ ਕਿੰਨੇ ਦਿਨਾਂ ਦੇ ਬਣਾ ਕੇ ਰੱਖੇ ਹੁੰਦੇ, ਸ਼ਾਪਾਂ ਤੇ ਨਹੀਂ ਖਾਈਦੇ।
ਬਾਹਲੇ ਪੀਜ਼ੇ ਪੂਜੇ ਨਹੀਂ ਖਾਈਦੇ ਹੁੰਦੇ, ਤੈਨੂੰ ਘਰ ਦੀ ਚੀਜ਼ ਲੈ ਕੇ ਦੇਈਦੀ ਆ ਨਾ।
ਨਹੀਂ, ਨਹੀਂ।
ਦੇ ਲੈ ਤੂੰ, ਆ ਤੇਰਾ ਪੈਕਟ ਇੱਕ ਭਰ ਕੇ ਲਿਆਂਦਾ ਇੰਨੇ ਸਮਾਨ ਦਾ।
ਸਾਰੀਆਂ ਚੀਜ਼ਾਂ।
500 ਰੁਪਇਆ ਲਵਾਤਾ ਤੂੰ, ਵਾਜਿਆ ਆ। ਨਹੀਂ ਕਿਉਂ?
ਹੁਣ ਮੈਨੂੰ ਬੋਲ ਦੇ।
ਖਾ ਲਾ, ਖਾ ਲਾ, ਖਾ ਲਾ, ਖਾ ਲਾ, ਖਾ ਲਾ, ਸਾਨੂੰ ਖਾਣ ਲਈ ਆ ਤੇਰੇ।
ਲੈ ਲੈ ਮੈਂ ਖਾਣੇ।
ਸੋ ਲਓ ਜੀ, ਆਪਾਂ ਆ ਗਏ RCF ਤੇ RCF ਆ ਕੇ ਹੁਣ ਇੱਥੋਂ ਆਪਾਂ ਲੈਣੀ, ਕੀ ਲੈਣਾ? ਮਟਰ। ਸੋ ਸਬਜ਼ੀ ਲੈਣ ਆਏ ਆ ਆਪਾਂ ਰਾਜੂ ਬਾਈ ਕੋਲ। ਪਹਿਲਾਂ ਵੀ ਆਪਾਂ ਇਹਦੇ ਕੋਲ ਆਏ ਆ, ਇੱਥੋਂ ਲੈਣ ਲੱਗੇ ਆਪਾਂ ਸਬਜ਼ੀ। ਤੇ ਨਵੀਂ ਲੈ ਕੇ ਆਊਗੀ ਸਬਜ਼ੀ, ਜਾਓ ਲਿਆਓ ਸਬਜ਼ੀ। ਤੇ ਆਪਾਂ ਬੈਠੇ ਆ ਗੱਡੀ 'ਚ ਤੇ ਕਿਲੋਮੀਟਰ ਹੈਗੇ ਪੈਸੇ? ਕੈਸ਼ ਤਾਂ ਹੈ ਨਹੀਂ ਆਪਣੇ ਕੋਲ, ਗੂਗਲ ਪੇ ਕੀਤੇ ਜਿੱਥੇ ਕੀਤੇ।
ਤੁਹਾਡੇ ਪਰਸ 'ਚ?
ਨਾ। ATM 'ਚ ਵੀ ਅਸੀਂ ਗਏ ਕਢਾਉਣ ਤੇ ਉਹਨਾਂ ਨੇ ਦੱਸਿਆ ਵੀ 100-100 ਦੇ ਨੋਟ ਸਿਰਫ ਮੈਕਸੀਮਮ 40 ਕਢਾ ਸਕਦੇ ਆ, 40 ਨੋਟ। ਫਿਰ ਮੈਂ ਕਿਹਾ ਛੱਡੋ ਪਰਾਂ, ਕੀ ਫਾਇਦਾ। ਤੇ ਹੁਣ ਅਸੀਂ RCF ਤੋਂ ਸਿੱਧਾ ਜਾਵਾਂਗੇ ਘਰ, ਟਾਈਮ ਕਾਫੀ ਹੋ ਗਿਆ। ਤੇ ਸਬਜ਼ੀ ਲੈ ਕੇ ਤੇ ਆਪਾਂ ਚੱਲ ਜਾਣਾ ਘਰ। ਇਹਨੂੰ ਫੋਨ ਤੋਂ ਇਲਾਵਾ ਕੋਈ ਕੰਮ ਨਹੀਂ ਬਸ। ਜੀ ਕੱਲ੍ਹ ਦੀ ਤਰ੍ਹਾਂ ਅੱਜ ਵੀ ਮਹਿਫਿਲ ਜੰਮ ਗਈ ਆ, ਤਾਂ ਅੱਜ ਵਿੱਚ ਸ਼ਾਮਿਲ ਹੋ ਗਈ ਆ ਜਾਨਵੀ। ਜਾਨਵੀ ਨਾਲ ਭੰਗੜਾ ਪਾ ਰਹੀ, ਥੋੜਾ ਜਿਹਾ ਦੇਖਿਆ ਬਾਜਾ ਨਾ ਕਰ। ਕਿਤੇ ਘੁੰਮਣ ਨਹੀਂ ਲੈ ਕੇ ਜਾਂਦਾ। ਬਣ ਜੇ ਕਿਤੇ ਪਰਾਂਦਾ।
ਪਾਪਾ, ਪਹਿਲੇ ਮੈਂ ਆ ਗਿਆ ਡੈਡੀ ਕੋਨੀ ਪਹਿਲਾਂ ਪਾ ਜਾਣੀ ਤੇ ਖੋਲ ਤੇ ਮੈਂ ਖੋਲ।
ਓਏ, ਮੇਰੇ ਗੋਲੇ ਦਾ ਗਾਣਾ ਬੰਦ ਕਰਤਾ।
ਆਪਣਾ ਆਪਣਾ
ਕਿਉਂ ਹੁਣ
ਤਾਂ ਫੇਲ ਆਉਣੇ, ਫੇਲ ਆਉਣੇ, ਫੇਲ ਆਉਣੇ।
ਨਾਲ ਪਾਇਆ ਪਿਆ।
ਕੈਪਿੰਗ ਕਰਦਾ ਮੇਰਾ ਪੁੱਤ।
ਕਿੰਨਾ ਸੋਹਣਾ ਪਾਉਂਦੀ ਸੀ।
ਫੇ ਓਏ,
ਤੁਸੀਂ ਕੌਣ?
ਇਹਦਾ ਨਿੱਕਾ ਭਰਾ।
ਮੇਰਾ ਵੱਡਾ ਭਰਾ।
ਭਰਾ ਭਰਾ। ਜਾਨਵੀ, ਇੱਧਰ ਦੇਖ ਜਾਨਵੀ, ਇੱਧਰ ਦੇਖ ਗੋਲੇ। ਠਾ ਠਾ।